ਮੈਂ ਨਿਰਮਲ ਕੌਰ ਨਿੰਮੀ, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ ਜੀ ਢੋਲਕੀ ਵਾਲਾ ਗੀਤ, ਤੇ ਸੁਣੋ ਜੀ ਫਿਰ। ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ। ਘਰ ਤੇਰੇ ਦੋ ਮੰਜਿਆਂ ਦੀ ਥਾਂ ਵੇ ਠਾਣੇਦਾਰਾ, ਘਰ ਤੇਰੇ ਦੋ ਮੰਜਿਆਂ ਦੀ ਥਾਂ। ਪੀਜੇ ਬਰਗਰ ਲਿਆ ਵੇ ਠਾਣੇਦਾਰਾ, ਪੀਜੇ ਬਰਗਰ ਲਿਆ। ਮੈਂ ਵੀ ਖਾਵਾਂ, ਤੂੰ ਵੀ ਖਾਵੇਂ, ਮੈਂ ਵੀ ਖਾਵਾਂ, ਤੂੰ ਵੀ ਖਾਵੇਂ, ਭਾਂਡੇ ਧੋਊਗੀ ਤੇਰੀ ਮਾਂ ਵੇ ਠਾਣੇਦਾਰਾ, ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ। ਸਵੀਮਿੰਗ ਪੂਲ ਬਣਾ ਵੇ ਠਾਣੇਦਾਰਾ, ਸਵੀਮਿੰਗ ਪੂਲ ਬਣਾ, ਸਵੀਮਿੰਗ ਪੂਲ ਬਣਾ ਵੇ ਠਾਣੇਦਾਰਾ, ਸਵੀਮਿੰਗ ਪੂਲ ਬਣਾ। ਮੈਂ ਵੀ ਤੈਰਾਂ, ਤੂੰ ਵੀ ਤੈਰੇ, ਮੈਂ ਵੀ ਤੈਰਾਂ, ਤੂੰ ਵੀ ਤੈਰੇ, ਗੋਤੇ ਖਾਊਗੀ ਤੇਰੀ ਮਾਂ ਵੇ ਠਾਣੇਦਾਰਾ, ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਵੇ ਠਾਣੇਦਾਰਾ, ਉੱਚਾ ਚਵਾਰਾ ਪਾ। ਸੋਹਣੀ ਕਾਰ ਲਿਆ ਵੇ ਠਾਣੇਦਾਰਾ, ਸੋਹਣੀ ਕਾਰ ਲਿਆ, ਸੋਹਣੀ ਕਾਰ ਲਿਆ ਵੇ ਠਾਣੇਦਾਰਾ, ਸੋਹਣੀ ਕਾਰ ਲਿਆ। ਮੈਂ ਵੀ ਬੈਠਾਂ, ਤੂੰ ਵੀ ਬੈਠੇ, ਮੈਂ ਵੀ ਬੈਠਾਂ, ਤੂੰ ਵੀ ਬੈਠੇ, ਗੇਟ ਖੋਲੂਗੀ ਤੇਰੀ ਮਾਂ ਵੇ ਠਾਣੇਦਾਰਾ, ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਵੇ ਠਾਣੇਦਾਰਾ, ਉੱਚਾ ਚ ਸਿਨੇਮਾ ਹਾਲ ਲਿਜਾ ਵੇ ਠਾਣੇਦਾਰਾ, ਸਿਨੇਮਾ ਹਾਲ ਲਿਜਾ, ਸਿਨੇਮਾ ਹਾਲ ਲਿਜਾ ਵੇ ਠਾਣੇਦਾਰਾ, ਸਿਨੇਮਾ ਹਾਲ ਲਿਜਾ। ਮੈਂ ਵੀ ਜਾਵਾਂ, ਤੂੰ ਵੀ ਜਾਵੇਂ, ਮੈਂ ਵੀ ਜਾਵਾਂ, ਤੂੰ ਵੀ ਜਾਵੇਂ, ਨਿਆਣੇ ਖੜਿਆਊ ਤੇਰੀ ਮਾਂ ਵੇ ਠਾਣੇਦਾਰਾ, ਉੱਚਾ ਚਵਾਰਾ ਪਾ ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਵੇ ਠਾਣੇਦਾਰਾ, ਉੱਚਾ ਚਵਾਰਾ ਪਾ। ਘਰ ਤੇਰੇ ਦੋ ਮੰਜਿਆਂ ਦੀ ਥਾਂ ਵੇ ਠਾਣੇਦਾਰਾ, ਘਰ ਤੇਰੇ ਦੋ ਮੰਜਿਆਂ ਦੀ ਥਾਂ, ਵੇ ਠਾਣੇਦਾਰਾ, ਉੱਚਾ ਚਵਾਰਾ ਪਾ, ਵੇ ਠਾਣੇਦਾਰਾ, ਉੱਚਾ ਚਵਾਰਾ ਪਾ।